ਕਿਹੜੇ ਪਿੰਡ ਦੇ?
ਕੌਣ ਜੀ?
ਤੁਸੀਂ ਕਿਹੜੇ ਪਿੰਡ ਦੇ ਰਹਿਣ ਕਿਸਾਨਾਂ ਦੇ ਨਾਲ ਹੋ?
ਇੱਥੋਂ ਦੇ ਰਹਿਣ ਵਾਲੇ। ਨਹੀਂ ਆਖਿਆ ਜੀ, ਉੱਥੇ ਪਖੇ ਉੱਥੇ ਲੈ ਜਾਓ।
ਇਹ ਤੁਸੀਂ ਕਿਸਾਨਾਂ ਦੇ ਨਾਲ ਹੋ ਜੀ? ਤੇ ਕਿਹਨੇ ਕਿਹਾ ਸੀ
ਉਹ ਲਾ ਦਿੰਦਾ ਜੀ, ਲਾ।
ਪ੍ਰਸ਼ਾਸਨ ਜਿਹੜਾ ਇਹਨਾਂ ਦੇ ਮਹੀਨੇ ਜਾਂਦੇ ਸੀ ਟੂਲ ਪਲਾਜ਼ੇ ਤੋਂ, ਸਾਰੇ ਬੰਦ ਹੋ ਚੁੱਕੇ ਆ ਜੀ। ਇਹਨਾਂ ਨੂੰ ਇਹ ਤਕਲੀਫ ਆ। ਇੱਕ ਤਾਂ ਸਾਡੇ ਹੀ ਆ ਜਿਹੜੇ ਪਰਿਵਾਰ ਖੜੇ, ਇਹਨਾਂ ਦੇ ਤਾਂ ਪਰਿਵਾਰਾਂ ਦੇ ਬੰਦੇ ਮਰੇ ਆ ਜੀ। ਇਹਨਾਂ ਨੂੰ ਕਹਿੰਦੇ ਤੁਹਾਨੂੰ ਚੱਕ ਕੇ ਜੇਲ੍ਹ ਚਲ ਜਾਣਾ ਕਿਉਂਕਿ ਤੁਸੀਂ ਟੂਲ ਪਲਾਜ਼ਾ ਕਿਉਂ ਬੰਦ ਕੀਤਾ। ਸਾਰੀ ਜਿਹੜੀ ਆਮ ਜਨਤਾ ਖੁਸ਼ ਆ ਜੀ ਇਸ ਗੱਲ ਤੋਂ ਕਿ ਤੁਸੀਂ ਕਿਸੇ ਵੀ ਗੱਡੀ ਵਾਲੇ ਨੂੰ ਕਢਾ ਕੇ ਕਿਸੇ ਵੀ ਵਹੀਕਲ ਵਾਲੇ ਨੂੰ ਪੁੱਛ ਸਕਦੇ ਹੋ ਵੀ ਕਿਸਾਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ। ਤੇ ਇਹ ਸਾਨੂੰ ਗਲਤ ਕਹਿ ਰਹੇ ਆ ਕਿਉਂਕਿ ਇਹਨਾਂ ਦੇ ਮਹੀਨਾ ਰੁਕੇ ਆ। ਤੇ ਇਹਨਾਂ ਦਾ ਪ੍ਰਸ਼ਾਸਨ ਦਾ ਜਿਹੜਾ ਜੋ ਵੀ ਗੁੰਡਾਗਰਦੀ ਦਾ ਨਾਚ ਆ ਤੁਹਾਡੇ ਸਾਹਮਣੇ ਆ ਨੰਗਾ ਜੀ। 1000 ਬੰਦਾ ਲਿਆ ਕੇ ਘੱਟੋ ਘੱਟ ਪੁਲਿਸ ਦਾ ਜੀ ਇਹਨਾਂ ਨੇ ਮੋਗੇ ਜ਼ਿਲ੍ਹੇ ਦਾ ਜੀ, ਮੁਕਤਸਰ ਜ਼ਿਲ੍ਹੇ ਦਾ ਜੀ, ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਿਆ ਕੇ ਇੱਥੇ ਖੜੀ ਕਰਤੀ ਹੈ ਜੀ ਸਾਨੂੰ ਚੱਕਣ ਵਾਸਤੇ ਜੀ।
ਮੈਂ ਵੀਰੇ ਡਿਸਟ੍ਰਿਕਟ ਮੋਗਾ, ਪਿੰਡ ਮੇਰਾ ਧੂਰਕੋਟ ਤੇ ਮੈਂ ਜੌਬ ਕਰਦਾ ਬੌਨਵੇਟ ਦੇ ਵਿੱਚ। ਇਹ ਨਹੀਂ ਹੈਗੀ ਜੀ, ਇਹ ਪ੍ਰਸ਼ਾਸਨ ਨੂੰ ਪਰੇਸ਼ਾਨੀ ਹੈਗੀ ਜਿਹੜੇ ਟੋਲ ਚੁਕਾ ਰਹੇ ਆ ਅੱਗੇ ਤੇ ਧੱਕਾ ਕਰ ਇਹਨਾਂ ਨਾਲ, ਸਾਡੇ ਭਰਾਵਾਂ ਨਾਲ, ਠੀਕ ਹੈ ਨਾ?
ਵੀਰ ਜੀ, ਕਿਸਾਨ ਕਿਸਾਨਾਂ ਦੇ ਬੈਠੇ ਲੋਕਾਂ ਨੂੰ
ਠੀਕ ਹੈ ਨਾ, ਲੋਕਾਂ ਨੂੰ ਕੋਈ ਇਹ ਤਾਂ ਲੋਕਾਂ ਸਾਥ ਦੇ ਰਹੇ ਆ ਜੀ। ਜਿਹੜੇ ਬੰਦੇ ਨੇ ਮਰ ਚੁੱਕੇ ਹੁਣ ਦੱਸ ਰਿਹਾ ਵੀਰ ਜੀ ਵੀ ਸਾਡੇ ਇੱਥੇ ਨੁਕਸਾਨ ਹੋਇਆ ਇਹਨਾਂ, ਠੀਕ ਹੈ ਨਾ, ਉਹਦਾ ਕਰਕੇ ਮਤਲਬ ਇਹ ਖੜੇ ਇੱਥੇ, ਸਾਰਾ ਇਹ ਹੱਕ ਬਣਦਾ ਹਰ ਬੰਦਾ ਸਾਥ ਦੇਣ ਦਾ ਇੱਥੇ, ਠੀਕ ਹੈ ਨਾ।
ਕਿਸਾਨਾਂ ਦੇ
ਅਸੀਂ ਬਿਲਕੁਲ ਸਹਿਮਤ ਹਾਂ ਜੀ। ਅਸੀਂ ਇਹ ਗੱਡੀ ਰੋਕੀ ਆਪਣੀ, ਡੇਲੀ ਅਸੀਂ ਲੰਘਦੇ ਇੱਥੋਂ, ਅਸੀਂ ਗੱਡੀ ਤਾਂ ਰੋਕੀ ਹੈ ਨਾ, ਸਾਥ ਦੇਣੇ ਖੜੇ ਹਾਂ ਇੱਥੇ, ਠੀਕ ਹੈ ਨਾ। ਸਾਡਾ ਕੋਈ ਅਸੀਂ ਲੁਧਿਆਣਾ ਜੌਬ ਕਰ ਰਹੇ ਹਾਂ, ਖੜੇ ਅਸੀਂ ਮੁਕਤਸਰ ਦੇ ਵਿੱਚ ਖੜੇ ਇੱਥੇ ਆ ਕੇ, ਠੀਕ ਹੈ ਨਾ। ਕਿਉਂ ਖੜੇ ਹਾਂ ਅਸੀਂ? ਇਹਨਾਂ ਸਾਥ ਦੇਣ ਦੀ ਖਾਤਰ ਜੀ। ਇਹ ਲੋਕਾਂ ਨੂੰ ਹੱਕ ਬਣਦਾ ਸਾਥ ਦੇਣ ਇੱਥੇ ਆ ਕੇ ਇਹਨਾਂ ਨਾਲ।
ਉਸ ਪਾਸੇ ਵੀ ਇਹ ਸਰਕਾਰ ਜਾਂ ਟੋਲ ਪਲਾਜ਼ੇ ਵਾਲੇ ਨਹੀਂ ਤੁਰੇ ਗਏ ਤੇ ਚਾਰ ਚੁਫੇਰਿਆਂ ਕੋਲੇ ਹੀ ਤੁਸੀਂ ਦੇਖੋ ਟੋਲ ਦੇ ਸੜਕ ਟੁੱਟੀ ਹੋਈ ਆ ਥਾਂ ਥਾਂ ਤੋਂ। ਇਹ ਟੋਲ ਚੱਲਦੇ ਤੋਂ ਵੀ ਇੱਥੇ ਐਕਸੀਡੈਂਟ ਹੋਏ ਤੇ ਮੌਤਾਂ ਹੁੰਦੀਆਂ, ਪਰ ਕਿਸੇ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ।
ਸੁਪਰੀਮ ਕੋਰਟ ਦਾ
ਪ੍ਰਸ਼ਾਸਨ ਨੂੰ ਤਾਂ ਸਾਥੋਂ ਪਹਿਲਾਂ ਪਤਾ ਲੱਗ ਜਾਂਦਾ ਜੀ।
ਉਹ ਮੰਨਦੇ ਨਹੀਂ ਮੰਨਦੇ?
ਨਹੀਂ ਮੰਨਦੇ ਜੀ। ਐਸਐਸਪੀ ਸਾਹਿਬ ਨੂੰ ਅਸੀਂ ਦੱਸਿਆ ਸੀ, ਇੱਥੇ ਹੀ ਬੈਠੇ ਆ, ਉਹਨਾਂ ਦੇ ਕੰਨਾਂ ਤੇ ਇਸ ਪਾਸੇ ਕੋਈ ਜੂੰ ਨਹੀਂ ਸਰਕ ਰਹੀ। ਉਹ ਤਾਂ ਸਿੱਧਾ ਕਹਿੰਦੇ ਵੀ ਕਾਕਾ ਬਰਾੜ ਦਾ ਹੁਕਮ ਹੈ ਤੇ ਅਸੀਂ ਪੂਰਾ ਕਰਨਾ ਜੀ ਮੁਕਤਸਰ ਸਾਹਿਬ ਦੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ
ਕਹਿਣ ਤੇ ਹੋਈ ਹੈ ਜੀ ਸ਼ਰੇਆਮ। ਇਹ ਅਸੀਂ ਸ਼ਰੇਆਮ ਕਹਿੰਦੇ ਆ ਵੀ ਇੱਥੋਂ ਜਿਹੜਾ 5-6 ਲੱਖ ਰੁਪਏ ਦੀ ਕਮਾਈ ਹੁੰਦੀ ਹੈ ਰੋਜ਼ ਦੀ, ਤੇ ਇੱਥੋਂ ਦੇ ਅਧਿਕਾਰੀਆਂ ਰਾਹੀਂ ਇੱਥੋਂ ਦੇ ਵਿਧਾਇਕਾਂ ਤੱਕ ਪਹੁੰਚਦੀ ਹੈ। ਉਹ ਕਮਾਈ ਰੁਕੀ ਕਰਕੇ ਹੀ ਇਹਨਾਂ ਨੂੰ ਕੋਈ ਫਿਕਰ ਨਹੀਂ ਵੀ ਇੱਥੇ ਹੜ੍ਹ ਹੋਏ ਹੋਏ ਆ ਜਾਂ ਲੋਕ ਡੁੱਬ ਰਹੇ ਆ ਜਾਂ ਕੱਲ੍ਹ ਨੂੰ ਕੋਈ ਹੋਰ ਹਾਦਸਾ ਹੋ ਗਿਆ, ਉਹਦੇ ਨਾਲ ਮੌਤਾਂ ਹੋਣੀਆਂ। ਸਾਰੇ ਤਿੰਨ ਜ਼ਿਲ੍ਹਿਆਂ ਦਾ ਪੁਲਿਸ ਪ੍ਰਸ਼ਾਸਨ ਤੇ ਅਫਸਰ ਕਾਕਾ ਸਿੰਘ ਬਰਾੜ ਨੇ ਇੱਥੇ ਲਾ ਦਿੱਤਾ ਹੈ ਕਿ ਮੇਰੇ ਕਮਾਈ ਦੁਬਾਰੇ ਸ਼ੁਰੂ ਕਰੋ।
ਵੈਸੇ ਤਾਂ ਕਹਿੰਦੇ ਵੀ ਕਿਸਾਨ
ਅੱਛਾ, ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਜੀ, ਇਹ ਸਰਕਾਰ ਜਾਂਦੀ ਹੈ, ਸਾਲ ਰਹਿ ਗਿਆ, ਇਹਨਾਂ ਨੂੰ ਐ ਵੀ ਕਿਸੇ ਤਰ੍ਹਾਂ ਇੱਥੋਂ ਜਿਹੜਾ 5-6 ਲੱਖ ਦੀ ਰੋਜ਼ ਦੀ ਕਮਾਈ ਸਾਡੀ ਰੁਕੀ ਹੋਈ ਹੈ ਉਹ ਚਾਲੂ ਹੋ ਜੇ। ਸਿਰਫ ਸਮੱਸਿਆ ਉਹਨਾਂ ਨੂੰ, ਆਮ ਲੋਕਾਂ ਨੂੰ ਕਿਸੇ ਨੂੰ ਸਮੱਸਿਆ ਨਹੀਂ। ਪਰ ਜੀ ਅਸੀਂ ਤਾਂ ਨਹੀਂ ਜੀ, ਅਸੀਂ ਤਾਂ ਚਾਹੁੰਦੇ ਹਾਂ ਕੰਮ ਬਣੇ ਤੇ ਅਸੀਂ ਗਾਂਹ ਪ੍ਰਧਾਨ ਜੀ ਨਾਲ ਵੀ ਗੱਲ ਕਰ ਲਈ, ਉਹ ਕਹਿੰਦਾ ਚੰਗੀ ਗੱਲ ਹੈ, ਪੰਜਾਬ ਲੈਵਲ ਦਾ ਮੁੱਦਾ ਬਣੇ ਤੇ ਮਸਲਾ ਛੇਤੀ ਹੱਲ ਹੋ ਜਾਊਗਾ। ਇਸ ਤਰ੍ਹਾਂ ਬੈਠਣਾ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਤਾਂ ਉਹਨਾਂ ਦੀ ਬੋਲੀ ਬੋਲ ਰਹੇ ਆ, ਜਿਹੜੇ ਪਾਸੇ ਉਹਨਾਂ ਨੂੰ ਮਾੜਾ ਮੋਟਾ ਕੋਈ ਹੱਥ ਝੜਦਾ। ਦੇਖੋ ਜੀ, ਇਹ ਸਰਕਾਰ ਬੇਸ਼ਰਮ ਸਰਕਾਰ ਹੈ। ਹੜ੍ਹਾਂ ਵਾਲੇ ਮੁੱਦੇ ਨਾਲ ਵੀ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਣ ਲੱਗਿਆ। ਜਿਹੜਾ ਮੋਦੀ ਪੈਸੇ ਦੇ ਕੇ ਗਿਆ, ਸਾਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਆਮ ਲੋਕਾਂ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਧਰ ਲਾਊਗੀ। ਤੇ ਇੱਥੇ ਵੀ ਡਾਈਵਰਟ ਤਾਂ ਕੀ ਕਰਨਾ, ਇਹ ਬੇਸ਼ਰਮ ਸਰਕਾਰ ਹੈ, ਇਹ ਕਮਾਈ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ।
ਤੁਸੀਂ ਫਿਰ ਇੱਥੇ
ਇੱਥੇ ਜੀ ਡਟਾਂਗੇ, ਸੱਟਾਂ ਖਾਵਾਂਗੇ, ਜੇਲ੍ਹ ਜਾਵਾਂਗੇ, ਲੋੜ ਪਿਆ ਤਾਂ ਪੰਜਾਬ ਲੈਵਲ ਦਾ ਮੁੱਦਾ ਬਣਾਵਾਂਗੇ, ਪਰ ਇਸ ਮੁੱਦੇ ਤੇ ਅਸੀਂ ਕਾਕਾ ਬਰਾੜ ਨੂੰ ਨੰਗਾ ਕਰਕੇ ਹਟਾਂਗੇ।
ਧੰਨਵਾਦ।